ਤੁਸੀਂ ਦੇਖ ਰਹੇ ਹੋ ਪੰਜ ਪਾਣੀ ਨਿਊਜ਼ ਚੈਨਲ ਤੇ ਮੈਂ ਬਲਕਰਨ ਸਿੰਘ ਪੰਨੀਵਾਲਾ। ਅੱਜ ਆਪਾਂ ਪਹੁੰਚੇ ਸੀਜੀਐਮ ਕਾਲਜ ਮੋਹਲਾਂ ਤੇ ਆਪਣੇ ਨਾਲ ਉੱਘੇ ਬੁੱਧੀਜੀਵੀ ਤੇ ਸਿਆਸੀ ਤੇ ਹੋਰ ਵੀ ਭਖਦੇ ਮਸਲਿਆਂ ਦੇ ਮਾਹਿਰ ਸਰਦਾਰ ਸਤਪਾਲ ਸਿੰਘ ਜੀ ਮੋਹਲਾਂ, ਚੇਅਰਮੈਨ ਸੀਜੀਐਮ ਕਾਲਜ ਮੋਹਲਾਂ, ਇਹ ਆਪਣੇ ਨਾਲ ਅੱਜ ਪਹੁੰਚੇ ਹੈ ਤੇ ਇਹਨਾਂ ਨਾਲ ਆਪਾਂ ਕੁਝ ਮੁੱਦਿਆਂ ਤੇ ਗੱਲਾਂ ਬਾਤਾਂ, ਕੁਝ ਭਖਵੇਂ ਮੁੱਦਿਆਂ ਤੇ ਗੱਲਾਂ ਬਾਤਾਂ ਕਰਨੀਆਂ। ਜਿਹੜੇ ਮੁੱਦੇ ਅੱਜ ਭਖ ਰਹੇ ਆ, ਚਲੰਤ ਮਾਮਲੇ ਆ, ਉਹਨਾਂ ਤੇ ਗੱਲਾਂ ਬਾਤਾਂ ਆਪਾਂ ਇਹਨਾਂ ਨਾਲ ਕਰਨੀਆਂ। ਪਹਿਲਾਂ ਤਾਂ ਆਪਾਂ ਇਹਨਾਂ ਦਾ ਪੰਜ ਪਾਣੀ ਨਿਊਜ਼ ਚੈਨਲ ਤੇ ਸਵਾਗਤ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਬਲਕਰਨ ਜੀ।
ਸਤਪਾਲ ਜੀ, ਖੁਦਕੁਸ਼ੀਆਂ ਦਾ ਰੁਝਾਨ ਬੜਾ ਵੱਧ ਚੁੱਕਿਆ ਵੀ ਖੁਦਕੁਸ਼ੀਆਂ ਬੱਚੇ ਕਰਦੇ ਆ। ਕੀ ਪ੍ਰੋਬਲਮ ਹੁੰਦੀ ਹੈ ਵੀ ਜਿਹੜੇ ਬੱਚੇ ਇੰਨੀ ਵੱਡੀ ਗਿਣਤੀ ਦੇ ਵਿੱਚ ਖੁਦਕੁਸ਼ੀਆਂ ਕਰਦੇ ਆ, ਉਹਦਾ ਕਾਰਨ ਕੀ ਹੈ?
ਦੇਖੋ ਜੀ, ਹੁਣ ਵੋਟਾਂ ਦਾ ਮਾਹੌਲ ਚੱਲ ਰਿਹਾ। ਸੁਰਜੀਤ ਪਾਤਰ ਜੀ ਦੀਆਂ ਲਾਈਨਾਂ ਨੇ, ਡੂੰਘੇ ਵੈਣਾਂ ਦਾ ਕੀ ਮਿਲਣਾ, ਤਖਤ ਦੇ ਪਾਵੇ ਮਿਣੀਏ, ਜਦੋਂ ਤੱਕ ਉਹ ਲਾਸ਼ਾਂ ਗਿਣਦੇ ਨੇ, ਆਪਾਂ ਵੋਟਾਂ ਗਿਣੀਏ। ਤਾਂ ਗੱਲ ਇਹ ਆ ਵੀ ਵੋਟ ਰਾਜਨੀਤੀ ਦੇ ਵਿੱਚ ਸਾਡਾ ਦੇਸ਼ ਜਿਹੜਾ, ਉਹਦੇ ਵਿੱਚ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਬਹੁਤ ਪਛੜ ਗਈ ਆ। ਇਹਦੇ ਬਹੁਤ ਸਾਰੇ ਕਾਰਨ ਨੇ। ਲੰਮੇ ਸਮੇਂ ਤੋਂ ਪੜ੍ਹਾਈ ਦਾ ਦਬਾਅ ਹੋਣਾ, ਬੱਚਿਆਂ ਦੀ ਨੈਤਿਕਤਾ ਦੀ ਜਿਹੜੀ ਪੜ੍ਹਾਈ ਆ ਉਹ ਘੱਟ ਹੋਣੀ, ਔਰ ਬੱਚਿਆਂ ਤੇ ਇੱਕ ਬੋਝ ਹੋਣਾ ਵੀ ਟੈਕਨੀਕਲ ਐਜੂਕੇਸ਼ਨ ਆ, ਨੀਟ ਦੇ ਪੇਪਰ ਆ, ਐਮਬੀਬੀਐਸ ਦੀ ਤਿਆਰੀ ਕਰਾਉਣੀ, ਟੈਕਨੀਕਲ ਤਿਆਰੀ ਕਰਾਉਣੀ, ਬੱਚਿਆਂ ਤੇ ਇਹ ਬੋਝ ਆ ਵੀ ਉਹ ਕਿਸੇ ਵੱਡੀਆਂ ਸੰਸਥਾਵਾਂ ਦੇ ਵਿੱਚ ਪੜ੍ਹਨ ਲਈ ਜਾਣ ਤੇ ਨੌਕਰੀਆਂ ਲਈ ਆਉਣ। ਤਾਂ ਉੱਥੇ ਇੱਕ ਸਮੱਸਿਆ ਪੈਦਾ ਹੋ ਜਾਂਦੀ ਆ ਵੀ ਜਦੋਂ ਬੱਚਿਆਂ ਤੇ ਬੋਝ ਹੋ ਜਾਂਦਾ ਤੇ ਮਾਂ ਪਿਓ ਦੀ ਜਿਹੜੀ ਇੱਕ ਦੌੜ ਆ, ਉਹ ਇਸੇ ਗੱਲ ਲਈ ਲੱਗੀ ਹੋਈ ਆ ਵੀ ਬੱਚੇ ਸਾਡਾ ਜਿਹੜਾ ਹੈ ਉਹ ਮੈਰਿਟ 'ਚ ਆਵੇ, ਉਹ 100% ਨੰਬਰ ਲਵੇ, ਉਹਦੇ ਸਾਰੇ ਸਬਜੈਕਟਾਂ 'ਚੋਂ ਸਾਰੇ ਨੰਬਰ ਆਉਣ। ਤਾਂ ਇਸ ਕਰਕੇ ਇਸ ਦੌੜ ਦੇ ਵਿੱਚ ਆ ਜਿਹੜਾ ਦਬਾਅ ਵੱਧ ਗਿਆ। ਹਰ ਕੋਈ ਵਿਅਕਤੀ ਆਜ਼ਾਦੀ ਚਾਹੁੰਦਾ, ਹਰ ਕੋਈ ਵਿਅਕਤੀ ਖੁੱਲ੍ਹ ਕੇ ਜੀਣਾ ਚਾਹੁੰਦਾ, ਹਰ ਕੋਈ ਵਿਅਕਤੀ ਕਿਸੇ ਨਾ ਕਿਸੇ ਆਪਦੀ ਜੀਵਨ ਦੇ ਵਿੱਚ ਤਰੱਕੀ ਕਰਨਾ ਚਾਹੁੰਦਾ। ਤਾਂ ਜਦੋਂ ਕੋਈ ਕਿਸੇ ਵਿਅਕਤੀ ਨੂੰ ਜ਼ਿੰਦਗੀ ਦੇ ਵਿੱਚ ਰੋੜਾ ਲੱਗਦਾ ਆ, ਤਾਂ ਉਹਦੇ ਵਿੱਚ ਇੱਕ ਉਦਾਸੀ ਆਉਂਦੀ ਆ, ਇੱਕ ਨਿਰਾਸ਼ਤਾ ਆਉਂਦੀ ਆ। ਇਹ ਉਦਾਸੀ ਤੇ ਜਿਹੜੀ ਨਿਰਾਸ਼ਤਾ ਆ, ਇਹ ਵਿਅਕਤੀ ਨੂੰ ਕਿਤੇ ਨਾ ਕਿਤੇ ਇਸ ਧਰਾਤਲ ਵੱਲ ਲੈ ਜਾਂਦੀ ਆ ਵੀ ਉਹ ਵਿਅਕਤੀ ਜਿਹੜਾ ਆ ਇਕੱਲਾ ਪੈਣ ਲੱਗਦਾ ਤੇ ਉਹ ਖੁਦਕੁਸ਼ੀ ਕਰਦਾ, ਉਹ ਭਾਵੇਂ ਬੱਚਾ ਹੋਵੇ, ਭਾਵੇਂ ਕਿਸਾਨ ਹੋਵੇ, ਭਾਵੇਂ ਕਿਸੇ ਵੀ ਉਮਰ ਦਾ ਹੋਵੇ।
ਤੁਹਾਡੇ ਮੁਤਾਬਕ ਸਾਲਾਨਾ ਕਿੰਨੀਆਂ ਜਿਹੜੀਆਂ ਖੁਦਕੁਸ਼ੀਆਂ, ਸੁਸਾਈਡ ਹੈ, ਸਾਲਾਨਾ ਕਿੰਨੇ ਹੋ ਰਹੇ ਆ?
ਅਸੀਂ ਜਿਹੜੀ ਅੱਜ ਕੱਲਾ ਗੱਲ ਕਰਾਂਗੇ, ਉਹ ਅਸੀਂ ਗੱਲ ਕਰਾਂਗੇ ਜਿਸ ਤਰ੍ਹਾਂ ਅਸੀਂ ਪਿਛਲੇ ਸਮੇਂ 'ਚ ਵੇਖਿਆ ਸੀ, ਮਹਾਰਾਸ਼ਟਰ, ਪੰਜਾਬ, ਮੱਧ ਪ੍ਰਦੇਸ਼, ਬਹੁਤ ਸਾਰੇ ਕਿਸਾਨ ਖੁਦਕੁਸ਼ੀਆਂ ਕਰਦੇ ਨੇ, ਪਰ ਇਸ ਤੋਂ ਇਲਾਵਾ ਜਿਹੜੀ ਇਹਨਾਂ ਖੁਦਕੁਸ਼ੀਆਂ ਦਾ ਕੁੱਲ ਵਿੱਚੋਂ ਜ਼ਿਆਦਾ ਜਿਹੜੇ ਆ 6% ਜਾਂ 7% ਕਹਿ ਲਓ ਬੱਚੇ ਨੇ ਜ਼ਿਆਦਾਤਰ, ਜਿਹੜੇ 14 ਸਾਲ ਤੋਂ ਲੈ ਕੇ 30 ਸਾਲ ਤੱਕ, ਇਹ ਉਹ ਨੇ ਜਿਹੜੇ ਸਕੂਲਾਂ 'ਚ ਪੜ੍ਹਦੇ ਨੇ। ਕਿਸੇ ਨਾ ਕਿਸੇ ਘਟਨਾ ਕਾਰਨ ਕਈ ਵਾਰ ਉਹਨਾਂ ਦੇ ਮਨ ਤੇ ਜਿਹੜਾ ਉਦਾਸੀ ਛਾ ਜਾਂਦੀ ਹੈ, ਤਾਂ ਉਹ ਬੱਚੇ ਜਦੋਂ ਕਈ ਵਾਰ ਕੋਈ ਪੇਪਰ ਦਿੰਦੇ ਨੇ ਜਾਂ ਪੇਪਰ 'ਚੋਂ ਨੰਬਰ ਘੱਟ ਆਉਂਦੇ ਨੇ, ਜਿਸ ਤਰ੍ਹਾਂ ਮੱਧ ਪ੍ਰਦੇਸ਼ ਦੇ ਵਿੱਚ ਇੱਕ ਘਟਨਾ ਵਾਪਰੀ ਵੀ ਇੱਕ ਲੜਕੀ ਨੇ ਪੇਪਰ ਦਿੱਤਾ ਜਿਹਨੂੰ ਨੀਟ ਜਾਂ MBBS ਦੇ PMT ਦੇ ਬਰਾਬਰ ਅਸੀਂ ਕਹਿੰਦੇ ਮੈਡੀਕਲ ਦਾ ਪੇਪਰ ਦਿੱਤਾ, ਉਸ ਪੇਪਰ ਦੇ ਵਿੱਚ ਉਹਦੇ 6 ਨੰਬਰ ਆਏ। ਪਰ ਜਦੋਂ ਉਹਨਾਂ ਨੇ ਇਸ ਗੱਲ ਦੀ ਇਨਕੁਆਇਰੀ ਕਰਾਈ, ਪਰ 6 ਨੰਬਰਾਂ ਕਰਕੇ ਬੱਚੀ ਨੇ ਜਿਹੜੀ ਉਹ ਸੁਸਾਈਡ ਕਰ ਲਿਆ। ਪਰ ਜਦੋਂ ਉਹਨਾਂ ਨੇ ਬਾਅਦ ਦੇ ਵਿੱਚ ਉਸ ਪੇਪਰ ਬਾਰੇ ਪਤਾ ਕੀਤਾ ਤਾਂ ਉਸ ਬੱਚੀ ਦੇ ਨੰਬਰ 6 ਨਹੀਂ ਸੀ, ਉਹਦੇ 560 ਨੰਬਰ ਸੀ। ਉਹਦੇ ਨਾਲ 5 ਅੱਗੋਂ ਲਹਿ ਗਿਆ, 0 ਪਿੱਛੋਂ ਰਹਿ ਗਈ, ਇਕੱਲੇ 6 ਨੰਬਰ ਦੇ ਤੇ, ਪਰ ਉਦੋਂ ਤੱਕ ਉਹ ਬੱਚੀ ਉਹ ਖੁਦਕੁਸ਼ੀ ਕਰ ਚੁੱਕੀ ਸੀ, ਜਿਹਦਾ ਸਾਡੇ ਲਈ ਜਿਹੜਾ ਇਸ ਤਰ੍ਹਾਂ ਕਰਕੇ ਉਹ ਬੱਚਾ ਵਾਪਸ ਨਹੀਂ ਆ ਸਕਿਆ। ਇਸੇ ਤਰ੍ਹਾਂ ਕੋਟਾ ਦੇ ਵਿੱਚ ਜਿਹੜਾ ਹੈ 2022 ਦੇ ਵਿੱਚ ਕੰਟੀਨਿਊ ਕਈ ਬੱਚਿਆਂ ਨੇ ਖੁਦਕੁਸ਼ੀ ਕਰ ਲਈ, ਕਿਸੇ ਨੇ ਛੱਤ ਤੋਂ ਛਾਲ ਮਾਰ ਲਈ। ਉਹਨਾਂ ਨੇ ਪੱਖੇ ਵੀ ਲਾਏ ਹੋਏ ਆ ਜਿਨ੍ਹਾਂ 'ਚ ਸਪਰਿੰਗ ਪਾਇਆ ਹੋਇਆ, ਪਰ ਬੱਚੇ ਕੋਈ ਹੋਰ ਕਿਸੇ ਤਰੀਕੇ ਨਾਲ ਜਿਹੜੇ ਖੁਦਕੁਸ਼ੀ ਕਰ ਲੈਂਦੇ ਨੇ। ਔਰ ਸਫਲਤਾ 'ਚ ਜਦੋਂ ਬੱਚੇ ਕੋਈ ਥੋੜ੍ਹਾ ਪਿੱਛੇ ਰਹਿ ਜਾਂਦੇ ਨੇ ਜਾਂ ਕਈ ਵਾਰ ਪ੍ਰੈਸ਼ਰ ਹੋ ਜਾਂਦਾ, ਮਾਂ ਪਿਓ ਤੋਂ ਦੂਰ ਹੁੰਦੇ ਨੇ, ਸਾਡੇ ਘਰ ਜਿਹੜੇ ਨੇ ਉਹ ਟੁੱਟੇ ਹੋਏ ਨੇ, ਜਿਹੜੇ ਹੈ ਪਰਿਵਾਰ ਛੋਟੇ ਨੇ, ਤਾਂ ਉਹਦੇ ਵਿੱਚ ਜਿਹੜਾ ਹੈ ਬੜਾ ਵੱਡਾ ਨੁਕਸਾਨ ਹੋ ਜਾਂਦਾ। ਇਸ ਕਰਕੇ ਅਸੀਂ ਇਹ ਕਹਿੰਦੇ ਜਿਵੇਂ 2020 ਤੇ 21 ਦੇ ਵਿੱਚ ਜਿੰਨੀਆਂ ਘਟਨਾਵਾਂ ਘਟੀਆਂ, 22 'ਚ ਉਦੋਂ ਵੱਧ ਗਈਆਂ, 23 'ਚ ਉਦੋਂ ਵੱਧ ਗਈਆਂ, ਤੇ ਲਗਾਤਾਰ ਜਿਹੜੀ ਆ ਬੱਚਿਆਂ ਦੀ ਖੁਦਕੁਸ਼ੀ ਦਾ ਰੁਝਾਨ ਜਿਹੜਾ ਵਧਿਆ ਆ, ਇਹਨੂੰ ਰੋਕਣਾ ਜ਼ਰੂਰੀ ਆ। ਕਿਉਂਕਿ ਜ਼ਿਆਦਾਤਰ ਕੀ ਆ ਵੀ ਅਸੀਂ ਜਿਹੜਾ ਦੁਨੀਆ ਪੱਧਰ ਤੇ 10 ਵਿੱਚੋਂ ਹਰ ਇੱਕ ਵਿਅਕਤੀ ਲਾ ਲਓ, ਵਿਦਿਆਰਥੀ ਵੀ ਲਾ ਲਓ, ਉਹ ਤਣਾਅ 'ਚ ਆ। ਔਰ ਜ਼ਿਆਦਾਤਰ ਜਿਹੜਾ ਹੈ ਤਣਾਅ ਰਹਿਣਾ, ਔਰ ਪੰਜਾਂ ਦੇ ਵਿੱਚੋਂ ਜਦੋਂ ਕੋਈ ਪੰਜ ਵਿਅਕਤੀ ਡਾਕਟਰ ਕੋਲ ਜਾਣ, ਤਿੰਨ ਵਿਅਕਤੀਆਂ ਨੂੰ ਆਮ ਤੌਰ ਤੇ ਆਪਾਂ ਵੇਹਣੇ ਡਾਕਟਰ ਨੀਂਦ ਦੀ ਗੋਲੀ ਦਿੰਦਾ ਜਾਂ ਕੀ ਨਾ ਸੌਣ ਲਈ ਕਹਿੰਦਾ ਜਾਂ ਤਣਾਅ ਮੁਕਤ ਕਹਿੰਦਾ ਵੀ ਤੂੰ ਖੁੱਲ੍ਹ ਕੇ ਗੱਲ ਕਰ, ਤਾਂ ਇਹ ਤਣਾਅ ਦੇ ਵਿੱਚ ਹੁੰਦਾ। ਇਸੇ ਤਰ੍ਹਾਂ ਵਿਦਿਆਰਥੀ ਜਿਹੜਾ ਉਹ ਕੱਚੀ ਉਮਰ ਹੁੰਦੀ, ਉਹ ਜ਼ਿਆਦਾ ਤਣਾਅ 'ਚ ਆ ਜਾਂਦਾ ਵੀ ਮੇਰੇ ਨੰਬਰ ਨਹੀਂ ਆਏ, ਮੇਰੀ ਮੰਮੀ ਕੀ ਕਹੂ, ਮੇਰਾ ਪਾਪਾ ਕੀ ਕਹੂ, ਮੇਰੇ ਯਾਰ ਮਿੱਤਰ ਕੀ ਕਹਿਣਗੇ, ਮੇਰੇ ਨੰਬਰ ਘੱਟ ਆ ਗਏ, ਤਾਂ ਉਹਨਾਂ ਤੇ ਜ਼ਿਆਦਾ ਜਿਹੜਾ ਅਸਰ ਪੈਂਦਾ। ਤਾਂ ਇੱਕ ਇਹਦੇ ਵਿੱਚ ਹੋਰ ਹੈ, ਇਹਦੇ 'ਚ ਜਿਹੜੀ ਹੈ ਵੀ ਜਿੰਨੀਆਂ ਮੌਤਾਂ ਖੁਦਕੁਸ਼ੀ ਨਾਲ ਲੋਕ ਕਰਦੇ ਨੇ ਜਾਂ ਸਾਡੇ ਨੌਜਵਾਨ ਬੱਚੇ ਕਰਦੇ ਨੇ, ਓਨੀਆਂ ਜੰਗਾਂ 'ਚ ਨਹੀਂ ਮੌਤਾਂ ਹੁੰਦੀਆਂ, ਓਨੀਆਂ ਮਹਾਂਮਾਰੀ ਦੇ ਵਿੱਚ ਵੀ ਨਹੀਂ ਹੁੰਦੀਆਂ।
ਇਹ ਖੁਦਕੁਸ਼ੀਆਂ ਰੋਕਣ, ਇਹਦਾ ਹੱਲ ਕੀ ਹੋਵੇ? ਕੀ ਇਹਦਾ ਆਲਟਰਨੇਟਿਵ ਹੈ ਵੀ ਖੁਦਕੁਸ਼ੀਆਂ ਰੋਕੀਆਂ ਜਾ ਸਕਣ?
ਹਾਂ, ਇਹਦੇ ਵਿੱਚ ਅਸੀਂ ਜਿਵੇਂ ਹੁਣ ਅਸੀਂ ਗੱਲ ਕਰਦੇ ਹਾਂ ਵੀ ਇੱਕ ਜਿਹੜੇ ਅੰਕੜੇ ਨੇ ਉਹਦੇ ਮੁਤਾਬਕ ਇਹ ਹੈ ਵੀ ਜੇ ਅਸੀਂ ਗੱਲ ਕਰ ਰਹੇ ਹਾਂ, 40 ਸਕਿੰਟ ਦੇ ਵਿੱਚ ਇੱਕ ਨੌਜਵਾਨ ਕਿਤੇ ਨਾ ਕਿਤੇ ਖੁਦਕੁਸ਼ੀ ਕਰ ਰਿਹਾ। ਇਹਦੀ ਕਾਰਨ ਆ ਸਭ ਤੋਂ ਵੱਡੀ ਨਿਰਾਸ਼ਤਾ ਇੱਕ ਸਾਡੀ ਪੜ੍ਹਾਈ ਦੇ ਵਿੱਚ ਜਿਹੜਾ ਪੜ੍ਹਾਈ ਨੂੰ ਰੋਜ਼ਗਾਰ ਨਾਲ ਇੰਨਾ ਜ਼ਿਆਦਾ ਜੋੜਿਆ ਗਿਆ ਵੀ ਸਫਲਤਾ ਦੀ ਕੁੰਜੀ ਉਹਨੂੰ ਸਮਝਿਆ ਗਿਆ। ਕੱਲੀ ਪੜ੍ਹਾਈ ਕਰਕੇ ਜੇ ਨੌਕਰੀ ਨਹੀਂ ਮਿਲਦੀ, ਵਿਅਕਤੀ ਜੇ ਕੋਈ ਪ੍ਰਾਈਵੇਟ ਕੰਮ ਕਰੇ ਜਾਂ ਕੋਸ਼ਿਸ਼ ਕਰੇ ਕਿਤੇ ਨਾ ਕਿਤੇ ਜੌਬ ਦੀ, ਜ਼ਿੰਦਗੀ 'ਚ ਜੀਣ ਦੀ, ਜ਼ਿੰਦਗੀ ਸਭ ਤੋਂ ਪਹਿਲਾਂ ਜ਼ਰੂਰੀ ਆ, ਤਾਂ ਉਹਨੂੰ ਸਫਲਤਾ ਮਿਲਦੀ ਕਿਤੇ ਨਾ ਕਿਤੇ। ਇਹ ਨਹੀਂ ਵਿਅਕਤੀ ਜਿਹੜੇ ਫਸਟ ਆਉਂਦੇ ਨੇ ਜਾਂ ਮੈਰਿਟਾਂ 'ਚ ਆਉਂਦੇ ਨੇ, ਉਹੀ ਕਿਤੇ ਨਾ ਕਿਤੇ ਨੌਕਰੀ ਲੱਗਦੇ ਨੇ, ਉਹ ਵੀ ਲੱਗਦੇ ਨੇ। ਪਰ ਦੂਸਰੇ ਨੰਬਰ ਤੇ ਸਰਕਾਰਾਂ ਦੇ ਵਿੱਚ ਜਿਹੜੀ ਕਮੀ ਆ ਵੀ ਉਹ ਨੌਜਵਾਨਾਂ ਨੂੰ ਪ੍ਰੇਰਿਤ ਨਹੀਂ ਕਰ ਸਕਦੀ, ਸਾਡੀ ਐਜੂਕੇਸ਼ਨ ਉਹਨੂੰ ਪ੍ਰੇਰਿਤ ਨਹੀਂ ਕਰ ਰਹੀ। ਸਾਡਾ ਢਾਂਚਾ ਇਹੋ ਜਿਹਾ ਹੋ ਗਿਆ ਜਿਹਨੂੰ ਜੰਗਾਲ ਲੱਗਿਆ ਢਾਂਚਾ, ਉਹਦੇ ਵਿੱਚ ਨੌਕਰੀ ਲਗਾਤਾਰ ਨਾ ਮਿਲਣੀ, ਕੋਈ ਕਿੱਤੇ ਦੀ ਭਾਲ ਨਾ ਕਰ ਸਕਣੀ, ਭਾਵੇਂ ਉਹ ਪ੍ਰਾਈਵੇਟ ਹੋਵੇ, ਭਾਵੇਂ ਸਰਕਾਰੀ ਨਾ ਹੋਵੇ। ਜੇ ਸਰਕਾਰਾਂ ਚਾਹੁਣ ਵੀ ਅਸੀਂ ਕਿਸੇ ਨਾ ਕਿਸੇ ਤਰੀਕੇ ਇਹਨਾਂ ਬੱਚਿਆਂ ਨੂੰ, ਦੇਖੋ, ਇਹਨਾਂ ਨੇ ਪਹਿਲਾਂ ਸ਼ੁਰੂ ਦੇ ਵਿੱਚ ਸੀ ਸਾਡੇ ਲਈ ਇਹ ਸੀ, ਰੁਜ਼ਗਾਰ ਦਫ਼ਤਰ ਬਣੇ ਸੀ ਵੀ ਅਸੀਂ ਬੱਚਿਆਂ ਨੂੰ ਰੁਜ਼ਗਾਰ ਭੱਤਾ ਦੇਵਾਂਗੇ। ਅੱਜ ਵੀ ਸਰਕਾਰਾਂ ਦੇ, ਅੱਜ ਵੀ ਲੋਕ ਜੇ ਮੰਗ ਕਰਨ, ਜਿਸ ਤਰ੍ਹਾਂ ਕਿਸਾਨ ਮੰਗ ਕਰ ਰਹੇ ਨਾ ਸਰਕਾਰਾਂ ਤੋਂ, ਜੇ ਲੋਕ ਵੀ ਮੰਗ ਕਰਨ, ਜੇ ਬੱਚੇ ਮੰਗ ਕਰਨ, ਜੇ ਨੌਜਵਾਨ ਮੰਗ ਕਰਨ ਵੀ ਭਾਈ ਨਹੀਂ, ਸਾਨੂੰ ਘੱਟੋ ਘੱਟ ਰੁਜ਼ਗਾਰ ਦਾ ਜਿਹੜਾ ਹੈ ਉਹ ਭੱਤਾ ਦਿਓ, ਵੀ ਇੱਕ ਬੱਚੇ ਨੂੰ ਜਿੰਨੀ ਕੁ ਲੋੜ ਆ ਜ਼ਿੰਦਗੀ ਦੇ ਵਿੱਚ ਪੜ੍ਹਾਈ ਦੀ, ਤੇ ਕਿਉਂਕਿ ਪਿਛਲੇ ਸਮੇਂ 'ਚ ਜਿੰਨੀਆਂ ਸੀ, ਸਾਡੀ ਜਿਹੜੀ ਹੁਣ ਸੈਂਟਰ ਦੀ ਸਰਕਾਰ ਆ ਜਿਹੜੀ ਚੱਲ ਰਹੀ ਹੈ ਹੁਣ, ਜਿਹੜੀ ਵੋਟਾਂ ਪੈਣ ਤੋਂ ਪਹਿਲਾਂ, ਇਹਨਾਂ ਨੇ ਵੀ ਬੱਚਿਆਂ ਲਈ ਜਿੰਨੀ ਸਕਾਲਰਸ਼ਿਪ ਸੀ ਉਹ ਘਟਾਤੀ, SCBC ਦੀ ਵੀ ਘਟਾਤੀ, PhD ਦੀ ਵੀ ਘਟਾਤੀ। ਜਦੋਂ ਤੁਸੀਂ ਬੱਚਿਆਂ ਨੂੰ ਸਕਾਲਰਸ਼ਿਪ ਨਹੀਂ ਦੇ ਰਹੇ, ਸਕਾਲਰ ਬੱਚੇ ਪੈਦਾ ਨਹੀਂ ਕਰ ਰਹੇ, ਯੂਨੀਵਰਸਿਟੀ 'ਚ ਖੋਜਾਂ ਨਹੀਂ ਕਰ ਰਹੇ, ਉਹਨਾਂ ਨੂੰ ਫਿਰ ਰੁਜ਼ਗਾਰ ਲਈ ਕੋਈ ਭੱਤਾ ਨਹੀਂ ਦੇ ਰਹੇ, ਉਹ ਫਿਰ ਕਿਤੇ ਨਾ ਕਿਤੇ ਉਹ ਨਿਰਾਸ਼ ਹੋ ਜਾਂਦੇ ਨੇ। ਫਿਰ ਵੇਖੋ ਵੇਖੀ ਨਿਰਾਸ਼ਤਾ ਜਿਹੜੀ ਬੱਚਿਆਂ 'ਚ ਜ਼ਿਆਦਾ ਫੈਲ ਜਾਂਦੀ ਹੈ। ਇਸ ਕਰਕੇ ਇਹਦੇ ਲਈ ਨੈਤਿਕ ਸਿੱਖਿਆ ਦੇਣਾ ਸਭ ਤੋਂ ਪਹਿਲਾ ਕੰਮ ਆ, ਔਰ ਸਿੱਖਿਆ ਦੇ ਵਿੱਚ ਬੱਚਿਆਂ ਨੂੰ ਪ੍ਰਬਲ ਬਣਾਉਣਾ ਵੀ ਇਕੱਲਾ ਇੱਕ ਪੇਪਰ ਜਾਂ ਦੋ ਜਾਂ ਤਿੰਨ ਪੇਪਰ ਨਹੀਂ, ਜ਼ਿੰਦਗੀ ਲੰਮੀ ਆ, ਕਿਤੇ ਨਾ ਕਿਤੇ ਤੁਸੀਂ ਸਫਲ ਹੋਵੋਗੇ ਜੇ ਤੁਸੀਂ ਕਿਤੇ ਨਾ ਕਿਤੇ ਮਿਹਨਤ ਕਰਦੇ ਰਹੋਗੇ। ਉਹਦੇ ਲਈ ਬਹੁਤ ਸਾਰੀਆਂ ਸਾਡੇ ਕੋਲ ਉਦਾਹਰਨਾਂ ਨੇ, ਅਸੀਂ ਪਸ਼ੂਆਂ, ਪੰਛੀਆਂ, ਠੂਏ, ਕਈ ਇਸ ਤਰ੍ਹਾਂ ਦੀਆਂ ਨਿੱਕੀਆਂ ਨਿੱਕੀਆਂ ਕਹਾਣੀਆਂ ਸੁਣਾ ਸਕਦੇ ਹਾਂ ਵੀ ਕਿਸ ਤਰ੍ਹਾਂ ਅਸੀਂ ਜਿਹੜਾ ਅਸੀਂ ਤਰੱਕੀ ਕਰ ਸਕਦੇ ਹਾਂ। ਤੇ ਦੂਜਾ, ਜਿਹੜੀਆਂ ਸਰਕਾਰਾਂ ਤੇ ਦਬਾਅ ਪਵੇ ਵੀ ਸਰਕਾਰ ਜਿੰਨਾ ਚਿਰ ਨੌਕਰੀ ਨਹੀਂ ਦਿੰਦੇ, ਰੁਜ਼ਗਾਰ ਭੱਤਾ ਦੇਵੇ ਤੇ ਬੱਚਿਆਂ ਨੂੰ ਕਿਸੇ ਨਾ ਕਿਸੇ ਤਰੀਕੇ ਨੌਕਰੀ ਦੇਵੇ, ਸਰਕਾਰੀ ਸੈਕਟਰ 'ਚ ਲੈ ਕੇ ਜਾਵੇ, ਪ੍ਰਾਈਵੇਟ ਸੈਕਟਰ ਦੇ ਵਿੱਚ ਲੈ ਕੇ ਜਾਵੇ। ਉਹਨਾਂ ਦਾ ਜੇ ਕੋਈ ਕਿੱਤਾ ਚੱਲਦਾ, ਜਿਹੜੇ ਵਿਸ਼ੇਸ਼ ਕਿੱਤਾ, ਜਿਵੇਂ ਕਿ ਸਾਡਾ ਪੰਜਾਬ ਦਾ ਖੇਤੀਬਾੜੀ ਕਿੱਤਾ ਆ, ਜਾਂ ਜਿੱਥੇ ਇੰਡਸਟਰੀ ਆ ਉੱਥੇ ਇੰਡਸਟਰੀਅਲ ਦਾ ਕਿੱਤਾ, ਜਾਂ ਜਿੱਥੇ ਜਿਸ ਤਰ੍ਹਾਂ ਦਾ ਉਹ ਕੋਈ ਕਿੱਤਾ ਆ, ਉਸ ਤਰ੍ਹਾਂ ਦੇ ਕਿੱਤੇ ਨਾਲ ਜੋੜ ਕੇ ਸਰਕਾਰ ਕੰਟੀਨਿਊ ਉਹਨਾਂ ਨੂੰ ਜੇ ਨੌਕਰੀਆਂ ਕੱਢੇ, ਰੁਜ਼ਗਾਰ ਦੇਵੇ, ਤਾਂ ਇਹ ਮਸਲਾ ਹੱਲ ਹੋ ਸਕਦਾ ਕਿਤੇ ਨਾ ਕਿਤੇ।
ਤੁਸੀਂ ਸਾਡੇ ਚੈਨਲ ਤੇ ਆਏ ਤੇ ਵਡਮੁੱਲੇ ਵਿਚਾਰ ਪੇਸ਼ ਕੀਤੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।